ਬਾਈਕ ਮਾਰ ਬਾਈਕ ਮਾਰਣਾ ਪਾਇਆ ਬਾਈਕ ਮਾਰ ਬਾਈਕ ਮਾਰ ਬਾਈਕ ਮਾਰ ਬਾਈਕ ਮਾਰ ਹੈ ਮੱਚ ਚੱਕਾ ਪਨੀ ਹੈ ਨਾ ਅੱਛਾ ਹੁਣ ਅੱਗੇ ਅੱਗੇ ਬਾਈ ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ 22 ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ ਹੈ ਨਹੀਂ ਕੋਤਾ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ ਇੱਕ ਲੋਕੇਸ਼ਨ ਦਿੱਤੀ ਸੀ ਕਿ ਉੱਥੇ ਇਕੱਠੇ ਹੋਵਾਂਗੇ ਇਹਨਾਂ ਨੂੰ ਕੋਈ ਸੀਆਈਡੀ ਹੋਗੀ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ ਤੇ ਆ ਗੱਡੀ ਚ ਇੱਕ ਗੱਡੀ ਦੋ ਗੱਡੀਆਂ ਇਹਨਾਂ ਨੇ ਪਿੱਛੇ ਲਾਈਆਂ ਹੋਈਆਂ ਨੇਗੀਆਂ ਤੇ ਆ ਗੱਡੀ ਚ ਲੈ ਕੇ ਜਾ ਰਹੇ ਨੇ ਬਾਈ ਨੂੰ ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ ਕਿਹੜੇ ਨਾ ਭਾਈ ਅਮਰਤਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ ਉਹਦੇ 'ਚ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਇਹ ਤੁਸੀਂ ਵੱਧ ਤੋਂ ਵੱਧ ਚੜ ਕੇ ਉੱਥੇ ਕਿ ਉੱਥੇ ਪਹੁੰਚੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ